ਇੱਕ ਪਾਸੇ ਜਦੋਂ ਅਸੀਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾ ਕੇ ਆਪਣੇ ਧਰਮ ਦੇ ਪ੍ਰਚਾਰ ਦੇ ਲਈ ਕੋਈ ਵੀ ਉਪਰਾਲਾ ਕਰਦੇ ਹਾਂ, ਜਦੋਂ ਅਸੀਂ ਆਪਣੀ ਗਿਣਤੀ ਵਧਾਉਣ ਦੇ ਲਈ ਅਤੇ ਦੂਜੇ ਧਰਮ ਦੇ ਲੋਕਾਂ ਨੂੰ ਆਪਣੇ ਧਰਮ ਦੇ ਵਿੱਚ ਸ਼ਾਮਲ ਕਰਨ ਦੇ ਲਈ ਇੱਥੋਂ ਤੱਕ ਵੀ ਕਹਿ ਦਿੰਦੇ ਹਾਂ ਕਿ ਸਾਡੇ ਲਈ ਸਾਰੇ ਹੀ ਧਰਮ ਸਤਿਕਾਰ ਦੇ ਪਾਤਰ ਨੇ, ਸਾਰੇ ਹੀ ਧਰਮ ਉਹ ਪਰਮਾਤਮਾ ਨੂੰ ਮਿਲਣ ਦੇ ਰਾਹ ਨੇ, ਕਿ ਸਾਡੇ ਧਰਮ ਸਥਾਨ ਦੇ ਚਾਰੇ ਬੂਹੇ ਸਾਰੇ ਹੀ ਧਰਮ ਦੇ ਲੋਕਾਂ ਲਈ ਖੁੱਲ੍ਹੇ ਨੇ। ਕਦੇ ਦੂਜੇ ਧਰਮ ਦਾ ਬੰਦਾ ਸਾਡੇ ਧਰਮ ਦੇ ਵਿੱਚ ਸ਼ਾਮਲ ਹੋ ਜਾਏ, ਉਦੋਂ ਤੱਕ ਸਭ ਕੁਝ ਸ਼ਾਂਤ ਅਤੇ ਸਹੀ ਚੱਲ ਰਿਹਾ ਹੁੰਦਾ ਹੈ। ਪਰ ਦੂਜੇ ਪਾਸੇ ਜਦ ਸਾਡੇ ਧਰਮ ਦਾ ਬੰਦਾ ਕਿਸੇ ਦੂਜੇ ਧਰਮ ਦੇ ਵਿੱਚ ਸ਼ਾਮਲ ਹੋ ਜੇ, ਫਿਰ ਹਾਹਾਕਾਰ ਮੱਚ ਜਾਂਦੀ ਹੈ। ਉਦੋਂ ਸਾਡੇ ਪਹਿਲੇ ਪ੍ਰਚਾਰ ਦੇ ਉਲਟ ਸਾਰੇ ਹੀ ਧਰਮ ਕਿਸੇ ਪਰਮਾਤਮਾ ਨੂੰ ਮਿਲਣ ਦਾ ਰਾਹ ਨਹੀਂ ਰਹਿੰਦੇ ਅਤੇ ਸਾਡੀ ਕੋਈ ਸਰਦਰਦੀ ਨਹੀਂ ਰਹਿੰਦੀ ਕਿ ਅਸੀਂ ਦੂਜੇ ਧਰਮਾਂ ਨੂੰ ਬਣਦਾ ਮਾਣ ਸਤਿਕਾਰ ਦੇਈਏ। ਠੀਕ ਇਸੇ ਤਰ੍ਹਾਂ ਇੱਕ ਪਾਸੇ ਅਸੀਂ ਆਖਦੇ ਹਾਂ ਕਿ ਉਸ ਪਰਮਾਤਮਾ ਦੀ ਮਰਜ਼ੀ ਤੋਂ ਬਿਨਾਂ, ਉਹਦੇ ਬਖਸ਼ਿਸ਼ ਤੋਂ ਬਿਨਾਂ ਕੋਈ ਵੀ ਮਨੁੱਖ ਉਹਦਾ ਨਾਮ ਨਹੀਂ ਜਪ ਸਕਦਾ, ਸੇਵਾ ਸਿਮਰਨ ਨਹੀਂ ਕਰ ਸਕਦਾ। ਉਦੋਂ ਮਨੁੱਖ ਇੱਕ ਨਿਰਦੋਸ਼, ਤੁੱਛ ਅਤੇ ਬੇਵੱਸ ਪ੍ਰਾਣੀ ਹੁੰਦਾ, ਕਿਉਂਕਿ ਸਭ ਕੁਝ ਕਰਨ ਕਰਾਉਣ ਵਾਲਾ ਉੱਪਰ ਬੈਠਾ ਹੁੰਦਾ। ਪਰ ਦੂਜੇ ਪਾਸੇ ਜਦ ਅਸੀਂ ਪਰਮਾਤਮਾ ਨੂੰ ਨਾ ਮੰਨਣ ਵਾਲੇ ਲੋਕਾਂ ਨੂੰ ਸਵੇਰੇ ਸ਼ਾਮ ਜਲੀਲ ਕਰਦੇ ਹਾਂ ਅਤੇ ਆਪਣੀਆਂ ਧਰਮ ਪੁਸਤਕਾਂ ਦੇ ਵਿੱਚੋਂ ਹਵਾਲੇ ਦੇ ਦੇ ਕੇ ਉਹਨਾਂ ਦੀਆਂ ਮਾਵਾਂ ਨੂੰ ਵੇਸ਼ਵਾਵਾਂ ਦੇ ਸਮਾਨ ਵੀ ਕਹਿ ਦਿੰਦੇ ਹਾਂ, ਇੱਥੋਂ ਤੱਕ ਵੀ ਕਹਿ ਦਿੰਦੇ ਹਾਂ ਕਿ ਜਿਹੜਾ ਸਿਰ ਪ੍ਰਭੂ ਪਰਮਾਤਮਾ ਅੱਗੇ ਨਹੀਂ ਝੁਕਦਾ, ਉਹ ਸਿਰ ਨੂੰ ਕੱਟ ਕੇ ਬਾਲਣ ਦੀ ਥਾਂ ਵਰਤ ਲੈਣਾ ਚਾਹੀਦਾ। ਹੁਣ ਇੱਥੇ ਪਰਮਾਤਮਾ ਦੀ ਥਾਂ ਸਭ ਕੁਝ ਮਨੁੱਖ ਦੇ ਹੀ ਹੱਥ ਵੱਸ ਹੋ ਜਾਂਦਾ। ਇਹਨਾਂ ਬੇਲੋੜੇ ਧਾਰਮਿਕ ਝਮੇਲਿਆਂ ਦੇ ਵਿੱਚੋਂ ਬਾਹਰ ਆਓ ਅਤੇ ਕੁਦਰਤ ਦੀ, ਜੀਵਨ ਦੀ, ਸਮਾਜ ਦੀ ਵਿਗਿਆਨਕ ਸਮਝ ਹਾਸਲ ਕਰਕੇ ਇਸ ਧਰਤੀ ਉੱਤੇ ਬਿਹਤਰ ਤੋਂ ਬਿਹਤਰ ਜੀਵਨ ਦੀ ਉਸਾਰੀ ਲਈ ਆਪਣਾ ਬਣਦਾ ਯੋਗਦਾਨ ਪਾਓ।